ਰਾਜਵੀਰ ਜਵੰਦਾ ਦੀ ਥਾਂ ਤੇ ਸਾਡੇ ਪਰਿਵਾਰ ਦਾ ਵੀ ਕੋਈ ਹੋ ਸਕਦਾ, ਤੁਹਾਡੇ ਪਰਿਵਾਰ ਦਾ ਵੀ ਕੋਈ ਹੋ ਸਕਦਾ। ਸਵਾਲ ਤਾਂ ਸਾਰਿਆਂ ਲਈ ਕਿਸੇ ਤੇ ਵੀ ਹਾਦਸਾ ਹੋ ਸਕਦਾ।
ਕਿਸੇ ਤੇ ਵੀ ਆ ਸਕਦਾ।
ਇੱਕ ਗਾਂ ਨੂੰ ਅਸੀਂ ਟੈਗਲਾਈਨ ਦੇਤੀ, ਇੱਕ ਮਾਤਾ ਹੈ ਜੀ, ਗਊ ਮਾਤਾ ਹੈ ਜੀ, ਪਰ ਦੇਖਿਆ ਜਾਵੇ ਦੋ ਸਾਂਢਾਂ ਦੀ ਅਗਰ ਲੜਾਈ ਹੋ ਰਹੀ ਹੈ ਰੋਡ ਦੇ ਉੱਤੇ, ਉਸ ਤੋਂ ਬਚਣ ਦੇ ਲਈ ਕੋਈ ਗੱਡੀ ਸਾਹਮਣੇ ਆ ਕੇ ਖੜਦੀ ਹੈ, ਜਿਹਦੇ ਵਿੱਚ ਰਾਜਵੀਰ ਜਵੰਦਾ ਜਾ ਕੇ ਜਿਹਦੀ ਟੱਕਰ ਹੁੰਦੀ ਹੈ ਤੇ ਥਾਂ ਤੇ ਹੀ ਉਹਦਾ ਜਿਹੜਾ ਬ੍ਰੇਨ ਹੁੰਦਾ ਹੈ 100% ਡੈੱਡ ਹੋ ਜਾਂਦਾ ਹੈ। ਤੇ ਇਹਦੇ ਵਿੱਚ ਉਹਦਾ ਵਿਚਾਰੇ ਦਾ ਕੀ ਕਸੂਰ ਹੈ? ਇਹ ਅਵਾਰਾ ਪਸ਼ੂ ਜਿਹੜੇ ਨੇ, ਇਹਨਾਂ ਨੂੰ ਸਾਂਭਣ ਸੰਭਾਲ ਦੀ ਜ਼ਿੰਮੇਵਾਰੀ 100% ਜਿਹੜੀ ਹੈ ਸਿਆਸਤ ਦੀ ਬਣਦੀ ਹੈ, ਸਿਆਸਤਦਾਨਾਂ ਦੀ ਬਣਦੀ ਹੈ, ਇਹ ਪ੍ਰਸ਼ਾਸਨ ਦੀ ਬਣਦੀ ਹੈ।
ਜੀ ਐਸਾ ਚੱਲ ਜਵੇ ਵੀ ਜਿਹਦੇ ਸਿਰ ਤੇ ਸਭ ਕੁਝ ਡਿਪੈਂਡ ਹੋਵੇ, ਜ਼ਿੰਦਗੀ ਹੀ ਉਸ ਸ਼ਖਸ ਨਾਲ ਚੱਲਦੀ, ਜੋ ਸ਼ਖਸ ਦੂਰ ਹੋ ਜਾਵੇ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ, ਪਰਿਵਾਰ ਦੀ ਜਿਹੜੀ ਸਥਿਤੀਆਂ ਨੇ ਜਾਂ ਆਉਣ ਵਾਲਾ ਸਮਾਂ ਜਿਹੜਾ, ਉਹ ਕਿਹੜੀਆਂ ਮੁਸੀਬਤਾਂ ਨਾਲ ਗੁਜ਼ਰੇਗਾ। ਮੈਂ ਸੁਣਿਆ ਵੀ ਉਹ ਗਾਣੇ ਜਿਹੜੇ ਲਿਖਦਾ ਸੀ, ਆਪਣੇ ਸ਼ਬਦ ਜਿਹੜੇ ਉਹਦੇ ਜ਼ਿਹਨ ਦੇ ਹੁੰਦੇ ਸੀ, ਉਹ ਕਿਤਾਬ ਦੇ ਵਿੱਚ ਜਦੋਂ ਕਾਪੀ ਦੇ ਵਿੱਚ ਲਿਖਦਾ ਸੀ, ਉਹ ਕਹਿੰਦਾ ਮੈਨੂੰ ਇਕਾਂਤ ਚਾਹੀਦਾ ਸੀ, ਮੈਂ ਪਹਾੜਾਂ ਦੇ ਵਿੱਚ ਜਾ ਕੇ, ਖਾਸ ਕਰਕੇ ਰਾਈਟਰ ਜਿਹੜਾ ਇਕਾਂਤ ਭਾਲਦਾ, ਉਹ ਮੈਨੂੰ ਉਹ ਚੀਜ਼ ਉੱਥੇ ਮਿਲਦੀ ਸੀ ਜਾ ਕੇ। ਆਖਿਰਕਾਰ ਇਹ ਬੰਦਾ ਚਲਾ ਗਿਆ। ਹੁਣ ਇਹਦੀ ਮੌਤ ਦਾ ਜ਼ਿੰਮੇਦਾਰ ਕੌਣ ਹੈ ਜੀ?
ਬਿਲਕੁਲ।
ਅਗਲਾ ਤਾਂ ਜਾ ਰਿਹਾ, ਪੀਸਫੁਲੀ ਢੰਗ ਨਾਲ ਜਾ ਰਿਹਾ, ਨਾ ਉਹ ਕੋਈ ਰੈਸ਼ ਡਰਾਈਵਿੰਗ ਕਰ ਰਿਹਾ, ਨਾ ਉਹ ਕੋਈ ਹੁੱਲੜਬਾਜ਼ੀ ਕਰ ਰਿਹਾ। ਉਹ ਜਸਟ ਇੱਕ ਤਰ੍ਹਾਂ ਹੀ ਪੀਸਫੁਲੀ ਡਰਾਈਵਿੰਗ ਦੇ ਮੋਡ ਦੇ ਵਿੱਚ ਚੱਲ ਰਿਹਾ, ਕਿਉਂਕਿ ਅੱਜ ਨਹੀਂ ਚੱਲ ਰਿਹਾ, ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ। ਮੈਂ ਸਮਝਦਾ ਵੀ ਕਸੂਰ ਕੀ ਹੈ ਬੰਦੇ ਦਾ? ਉਹ ਬੱਚੇ ਵਿਚਾਰੇ ਛੋਟੇ ਛੋਟੇ ਜਿਹੇ ਉਡੀਕਦੇ ਹੋਣੇ ਵੀ ਫਾਦਰ। ਕਾਰਪੋਰੇਸ਼ਨ ਦਾ ਬਿੱਲ ਆ ਜੇ, ਉਹਦੇ 'ਚ ਟੈਕਸ ਜਾਂਦਾ ਹੈ। ਬਿਜਲੀ ਬੋਰਡ ਦਾ ਬਿੱਲ ਆ ਜਾਵੇ, ਉਹਦੇ 'ਚ ਟੈਕਸ ਜਾਂਦਾ ਹੈ। ਮਤਲਬ ਗਾਵਾਂ ਦਾ ਅਸੀਂ ਟੈਕਸ ਵੀ ਦਿੰਨੇ ਆ, ਪਰ ਫਿਰ ਵੀ ਰਿਜ਼ਲਟ ਜ਼ੀਰੋ ਆ ਰਿਹਾ।
ਫਿਰ ਵੀ ਜਵਾਨ ਪੁੱਤ ਮਰ ਰਹੇ ਨੇ, ਬਿਲਕੁਲ।
ਇਹਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਵੀ ਮੈਂ ਵੀ ਜ਼ਿੰਮੇਵਾਰ ਹਾਂ ਇਹਦੇ 'ਚ, ਤੁਸੀਂ ਵੀ ਜ਼ਿੰਮੇਵਾਰ ਹੋ ਤੇ ਸਮਾਜ ਵੀ ਜ਼ਿੰਮੇਵਾਰ।
ਬਿਲਕੁਲ, ਹਰ ਇਨਸਾਨ ਜ਼ਿੰਮੇਵਾਰ ਹੈ ਜਿਹੜਾ ਕਾਊ
ਕਿਉਂਕਿ ਸਵੇਰੇ ਕਈ ਪਰਿਵਾਰ ਇਹੋ ਜਿਹੇ ਨੇ, ਸਵੇਰੇ ਪਹਿਲੀ ਰੋਟੀ ਜਿਹੜੀ ਨਾ ਉਹ ਗਊ ਮਾਤਾ ਨੂੰ ਦਿੱਤੀ ਜਾਂਦੀ ਹੈ।
ਕੱਢਦੇ, ਹਾਂਜੀ।
ਅਗਲਾ ਘਰੋਂ ਨਿਕਲਦਾ ਹੈ ਤੇ ਅਗਰ ਉਹ ਰਸਤੇ 'ਚ ਕਿਤੇ ਗਊ ਮਾਤਾ ਜਾਂਦੀ ਹੈ ਤੇ ਆਪਾਂ ਰੋਟੀ ਅਗਲੀ ਦੇ ਮੂੰਹ 'ਚ ਪਾ ਦਿੰਦੇ ਹਾਂ। ਉਹਦੇ 'ਚ ਸਾਡੀ ਵੀ ਗਲਤੀ ਹੈ। ਜਦ ਅਸੀਂ ਇਨਫਰਾਸਟ੍ਰਕਚਰ ਦੇ ਲਈ ਆਪਣੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹਨਾਂ ਲਈ ਅਸੀਂ ਬੋਲ ਨਹੀਂ ਸਕਦੇ, ਉਹਨਾਂ ਲਈ ਅਸੀਂ ਪ੍ਰਸ਼ਾਸਨ ਨੂੰ ਅੱਖਾਂ ਨਹੀਂ ਦਿਖਾ ਸਕਦੇ, ਸਰਕਾਰ ਦੇ ਕੰਨ ਨਹੀਂ ਖੋਲ੍ਹ ਸਕਦੇ, ਤਾਂ ਮੈਂ ਸਮਝਦਾ ਫਿਰ ਲਾਹਨਤ ਹੈ ਇਹੋ ਜਿਹੇ ਲੀਡਰਾਂ ਤੇ, ਜਿਹੜੇ ਜੇ ਮੌਕੇ ਤੇ ਜਾ ਕੇ ਲੀਡਰੀਆਂ ਕਰ ਆਉਂਦੇ ਨੇ, ਮੁੜ ਕੇ ਦੁਬਾਰਾ ਫਿਰ ਸਾਇਲੈਂਟ ਹੋ ਜਾਂਦੇ ਨੇ।
ਅਗਰ ਸਾਰੇ ਰਲ ਕੇ ਇਕਜੁੱਟ ਹੋ ਜਾਣ ਤੇ ਮੈਨੂੰ ਨਹੀਂ ਲੱਗਦਾ ਇਹ ਜਿਹੜੇ ਸਾਰੇ ਕੌਂਸਲਰ ਨੇ, ਅਗਰ ਉਹਨਾਂ ਦੇ ਦਰਵਾਜ਼ੇ ਤੋੜ ਦਿਓ, ਉਹਨਾਂ ਦੇ ਐਮਐਲਏ ਦੇ ਸਿਰ ਖਾ ਜਾਓ, ਉਹ ਆਪਣੇ ਦਫ਼ਤਰਾਂ 'ਚ ਵੜਨ ਤੋਂ ਗੁਰੇਜ਼ ਕਰਨਗੇ ਵੀ ਲੋਕ ਸਵਾਲ ਕਰ ਰਹੇ ਨੇ, ਉਹਨਾਂ ਤੇ ਪਟੀਸ਼ਨਾਂ ਪਾਓ, ਸਵਾਲ ਖੜੇ ਕਰੋ, ਤੇ ਕਿੱਦਾਂ ਨਹੀਂ ਮੇਰੇ ਹਿਸਾਬ ਨਾਲ ਇਹਦਾ ਰਿਜ਼ਲਟ ਨਿਕਲਦਾ।
ਸਰਕਾਰ ਦੇ ਨਾਲ ਨਾਲ ਐਡੇ ਐਡੇ ਵੱਡੇ ਜਿਹੜੇ ਗਊ ਰਕਸ਼ਕ ਦਲ ਬਣੇ, ਮੈਂ ਤਾਂ ਕਰਕੇ ਗਊ ਰਕਸ਼ਕ ਦਲ ਦਾ ਨਾਂ ਐਡ ਜ਼ਰੂਰ ਕਰ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਵੀ ਕਿਸੇ ਗਊ ਮਾਤਾ ਤੇ ਤਸ਼ੱਦਦ ਹੁੰਦੀ ਹੈ ਜਾਂ ਕਿਸੇ ਤੇ ਵੀ ਇਦਾਂ ਦੇ ਜਾਨਵਰ ਤੇ ਤਸ਼ੱਦਦ ਹੁੰਦੀ ਹੈ, ਤੇ ਸਭ ਤੋਂ ਪਹਿਲਾਂ ਗਊ ਰਕਸ਼ਕ ਦਲ ਵਾਲੇ ਆ ਕੇ ਮੂਹਰੇ ਖੜਦੇ ਨੇ।
ਸ਼ਿਵ ਸੈਨਿਕ ਬਹੁਤ ਬੋਲਦੇ ਹੋਏ ਨਜ਼ਰ ਆਉਂਦੇ ਨੇ।
ਉਹ ਤਾਂ ਇੰਨੇ ਕੁ ਜ਼ਿਆਦਾ ਮਤਲਬ ਉਹ ਹੋ ਜਾਂਦੇ ਨੇ ਵੀ ਅਗਰੈਸਿਵ ਹੋ ਜਾਂਦੇ ਨੇ ਗਊ ਮਾਤਾ ਨੂੰ ਨਾਲ ਲੈ ਕੇ, ਉਹ ਕਿਸੇ ਨੂੰ ਜਾਨ ਤੱਕ ਲੈਣ ਤੱਕ ਆ ਜਾਂਦੇ ਨੇ ਵੀ ਇਹ ਬੰਦਾ ਗਲਤ ਕਰ ਰਿਹਾ, ਕਿਉਂਕਿ ਭਾਵਨਾਵਾਂ ਜੁੜੀਆਂ ਹੋਈਆਂ।
ਸਿੱਧੀ ਗੱਲ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਮੁੱਦਾ ਬੇਹੱਦ ਖਾਸ ਹੈ ਕਿਉਂਕਿ ਰਾਜਵੀਰ ਜਵੰਦਾ, ਜੋ ਕਿ ਲੱਖਾਂ ਦਿਲਾਂ ਦੀ ਧੜਕਣ ਸਨ, ਹੁਣ ਸਾਰਿਆਂ ਨੂੰ ਛੱਡ ਕੇ ਜਾ ਚੁੱਕੇ ਹਨ। ਆਖਿਰ ਕੌਣ ਜਵਾਬਦੇਹੀ ਹੈ ਇਸ ਦਾ? ਇਸ ਮੁੱਦੇ ਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਤੇ ਸੀਨੀਅਰ ਪੱਤਰਕਾਰ ਮੌਜੂਦ ਨੇ, ਪੰਕਜ ਭਾਰਤੀ ਜੀ। ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਕਿਵੇਂ ਦੇਖਦੇ ਹੋ ਕਿ ਰਾਜਵੀਰ ਜਵੰਦਾ, ਜੋ ਕਿ ਇੱਕ ਬੇਹੱਦ ਹੋਣਹਾਰ ਕਲਾਕਾਰ ਕਹਿ ਸਕਦੇ ਹਾਂ ਤੇ ਨਾਲ ਬਹੁਤ ਵਧੀਆ ਸਿੰਗਰ ਸਨ, ਲੱਖਾਂ ਦਿਲਾਂ ਦੇ ਵਿੱਚ ਅੱਜ ਉਹ ਆਪਣੀ ਛਾਪ ਛੱਡ ਕੇ ਜਾ ਚੁੱਕੇ ਨੇ। ਕੀ ਵਜ੍ਹਾ ਹੈ, ਕੀ ਮੰਨਦੇ ਹੋ ਕਿ ਉਹਨਾਂ ਦੀ ਜਾਣ ਦੀ ਵਜ੍ਹਾ ਕੀ ਹੈ, ਜਿਹੜੀ ਬੇਟਾਈਮੇ ਉਹਨਾਂ ਦੀ ਮੌਤ ਹੋਈ ਹੈ?
ਦੇਖੋ, ਪਹਿਲਾਂ ਤਾਂ ਬੜੀ ਮੰਦਭਾਗੀ ਖਬਰ ਹੈ ਜਿਹੜੀ ਸਾਡੇ ਤੱਕ ਸੁਣਨ ਨੂੰ ਮਿਲੀ, ਕਿਉਂਕਿ ਪਿਛਲੇ 10-11 ਦਿਨ ਉਸ ਸ਼ਖਸ ਨੇ ਮੌਤ ਨਾਲ ਲੜਾਈ ਲੜੀ, ਪਰ ਡਾਕਟਰਾਂ ਨੇ ਵੀ ਬੜੀ ਮਿਹਨਤ ਕੀਤੀ, ਕਿਉਂਕਿ ਫੋਰਟਿਸ ਹਸਪੀਟਲ ਦੇ ਵਿੱਚ ਉਹ ਜ਼ੇਰੇ ਇਲਾਜ ਸੀ। ਡਾਕਟਰਾਂ ਦੇ ਜਦੋਂ ਬੁਲੇਟਿਨ ਆਉਂਦੇ ਸੀ ਸ਼ਾਮ ਨੂੰ ਤੇ ਇੱਕ ਤਰ੍ਹਾਂ ਦਾ ਮਨ ਧੜਕ ਜਾਂਦਾ ਸੀ ਵੀ ਅੱਜ ਕੋਈ ਮਾੜੀ ਖਬਰ ਨਾ ਸੁਣਨ ਨੂੰ ਮਿਲ ਜਾਵੇ। ਪਰ ਵਾਹਿਗੁਰੂ ਨੂੰ, ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਆਖਿਰਕਾਰ ਜਵੰਦਾ ਜਿਹੜੀ ਹੈ ਉਹ ਜ਼ਿੰਦਗੀ ਦੀ ਜਿਹੜੀ ਲੜਾਈ ਹੈ ਉਹ ਹਾਰ ਗਿਆ ਔਰ ਅੱਜ ਦੁਨੀਆ ਤੋਂ ਰੁਖਸਤ ਹੋ ਗਿਆ। ਲੱਖਾਂ ਲੋਕਾਂ ਨੇ ਨਮ ਅੱਖਾਂ ਨਾਲ ਉਹਨੂੰ ਜਿਹੜੀ ਵਿਦਾਇਗੀ ਦਿੱਤੀ ਹੈ। ਤੇ ਕਹਿ ਸਕਦੇ ਆ ਪਰਿਵਾਰ ਦੇ ਵਿੱਚ ਬੜਾ ਦੁੱਖ ਹੈ, ਕਿਉਂਕਿ ਬੱਚੇ ਛੋਟੇ ਨੇ, ਮਾਤਾ ਜੀ ਨੇ, ਉਹਨਾਂ ਦੀ ਵਾਈਫ ਹੈ, ਭੈਣ ਜੀ ਸਾਡੇ, ਵੀ ਆਉਣ ਵਾਲਾ ਜਿਹੜਾ ਜੀਵਨ ਹੈ ਉਹ ਕਿਸ ਢੰਗ ਨਾਲ ਬੀਤੇਗਾ ਅਸੀਂ ਸੋਚ ਸਕਦੇ ਹਾਂ। ਕਿਉਂਕਿ ਜਦੋਂ ਇੱਕ ਪ੍ਰਫੁੱਲਤ ਪਰਿਵਾਰ ਦੇ ਵਿੱਚੋਂ ਇੱਕ ਜੀ ਐਸਾ ਚੱਲ ਜਾਵੇ ਵੀ ਜਿਹਦੇ ਸਿਰ ਤੇ ਸਭ ਕੁਝ ਡਿਪੈਂਡ ਹੋਵੇ, ਜ਼ਿੰਦਗੀ ਹੀ ਉਸ ਸ਼ਖਸ ਨਾਲ ਚੱਲਦੀ, ਜੇ ਉਹ ਸ਼ਖਸ ਦੂਰ ਹੋ ਜਾਵੇ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ, ਪਰਿਵਾਰ ਦੀ ਜਿਹੜੀ ਸਥਿਤੀਆਂ ਨੇ ਜਾਂ ਆਉਣ ਵਾਲਾ ਸਮਾਂ ਜਿਹੜਾ ਉਹ ਕਿਹੜੀਆਂ ਮੁਸੀਬਤਾਂ ਨਾਲ ਗੁਜ਼ਰੇਗਾ। ਪਰ ਗੱਲ ਇਹ ਤਾਂ ਕਰਨ ਵਾਲੀ ਹੈ ਵੀ ਆਖਿਰਕਾਰ ਉਹ ਖੁਸ਼ਨੁਮਾ ਇਨਸਾਨ, ਹਰ ਟਾਈਮ ਹੱਸਣ ਵਾਲਾ ਇਨਸਾਨ ਅੱਜ ਦੁਨੀਆ ਤੋਂ ਰੁਖਸਤ ਹੋ ਗਿਆ। ਗਲਤੀ ਉਸ ਦੀ ਵੀ ਨਹੀਂ ਹੈ, ਕਿਉਂਕਿ ਉਹ ਪਹਿਲਾਂ ਵੀ ਰਾਈਡਸ ਤੇ ਜਾਂਦਾ ਰਿਹਾ, ਪਹਿਲਾਂ ਵੀ ਉਹ ਪਹਾੜਾਂ ਤੇ ਜਾਂਦਾ ਰਿਹਾ, ਕਿਉਂਕਿ ਉਹ ਇੰਟਰਵਿਊ 'ਚ ਮੈਂ ਸੁਣਿਆ ਵੀ ਉਹ ਗਾਣੇ ਜਿਹੜੇ ਲਿਖਦਾ ਸੀ, ਆਪਣੇ ਸ਼ਬਦ ਜਿਹੜੇ ਉਹਦੇ ਜ਼ਿਹਨ ਦੇ ਹੁੰਦੇ ਸੀ, ਉਹ ਕਿਤਾਬ ਦੇ ਵਿੱਚ ਜਦੋਂ ਕਾਪੀ ਦੇ ਵਿੱਚ ਲਿਖਦਾ ਸੀ, ਉਹ ਕਹਿੰਦਾ ਮੈਨੂੰ ਇਕਾਂਤ ਚਾਹੀਦਾ ਸੀ, ਮੈਂ ਪਹਾੜਾਂ ਦੇ ਵਿੱਚ ਜਾ ਕੇ, ਖਾਸ ਕਰਕੇ ਰਾਈਟਰ ਜਿਹੜਾ ਇਕਾਂਤ ਭਾਲਦਾ, ਉਹ ਮੈਨੂੰ ਉਹ ਚੀਜ਼ ਉੱਥੇ ਮਿਲਦੀ ਸੀ ਜਾ ਕੇ। ਸੋ ਪਹਾੜਾਂ ਤੇ ਜਾ ਕੇ ਉਹ ਆਪਣੀ ਜਿਹੜੀ ਸ਼ਬਦਾਵਲੀ ਸੀ ਉਹਨੂੰ
ਕਾਗਜ਼ ਤੇ
ਮਤਲਬ ਕਾਗਜ਼ ਦੇ ਉੱਤੇ ਜਾਂ ਲਿਖ ਕੇ ਰੱਖਦਾ ਸੀ। ਪਰ ਉਹ ਆਪਾਂ ਇਹ ਗੱਲ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਜਾਂ ਭਾਣਾ ਵਰਤ ਗਿਆ, ਪਰ ਇਹ ਜਿਹੜੀ ਹੈ ਨੌਬਤ ਆਈ ਹੀ ਕਿਉਂ? ਹੁਣ ਗੱਲ ਕਰ ਲੈਂਦੇ ਵੀ ਜਾਨਵਰ ਦੋ ਲੜ ਰਹੇ ਸੀ ਸੜਕ ਦੇ ਉੱਤੇ ਤੇ ਉਹਦੇ ਵਿੱਚ ਉਹਨਾਂ ਦਾ ਬਾਈਕ ਜਿਹੜਾ ਉਹ ਬੈਲੈਂਸ ਨਹੀਂ ਬਣ ਪਾਇਆ ਜਾਂ ਉਹ ਹਿੱਟ ਕਰ ਗਏ ਜਾਂ ਉਹ ਕਿਸੇ ਦੇ ਵਿੱਚ ਹਿੱਟ ਹੋ ਗਏ ਤੇ ਉਹਦੇ ਕਰਕੇ ਜਿਹੜੀ ਪ੍ਰੋਬਲਮ ਫੇਸ ਕਰਨੀ ਪਈ, ਇੱਕ ਅਦਾਕਾਰ ਜਿਹੜਾ ਉਹ ਦੁਨੀਆ ਤੋਂ ਚਲਾ ਗਿਆ। ਸੋ ਐਡਾ ਵੱਡਾ ਜਿਹੜਾ ਘਾਟਾ ਸਾਡੀ ਇੰਡਸਟਰੀ ਨੂੰ ਪੈ ਗਿਆ, ਇਹ ਆਖਿਰਕਾਰ ਇਹ ਜਿਹੜੀ ਨੌਬਤ ਆਈ ਕਿਉਂ? ਵੀ ਅਸੀਂ ਲੱਖਾਂ ਰੁਪਇਆ, ਕਰੋੜਾਂ ਰੁਪਇਆ ਜਿਹੜਾ ਟੈਕਸ ਦੇ ਰੂਪ ਵਿੱਚ ਦਿੰਨੇ ਆ। ਔਰ ਹਜ਼ਾਰਾਂ ਨਹੀਂ, ਲੱਖਾਂ ਦੀ ਤਾਦਾਦ ਦੇ ਵਿੱਚ ਗਊਸ਼ਾਲਾ ਹਰ ਸ਼ਹਿਰ ਦੇ ਵਿੱਚ ਖੁੱਲੀਆਂ ਹੋਈਆਂ। ਕਿਸੇ ਵੀ ਸ਼ਹਿਰ ਚੱਲ ਜਾਈਏ, ਦੋ ਚਾਰ ਗਊਸ਼ਾਲਾ ਆਪਾਂ ਨੂੰ ਮਿਲਣਗੀਆਂ।
ਬਿਲਕੁਲ।
ਔਰ ਜਿਹੜੇ ਇਦਾਂ ਦੇ ਜਾਨਵਰ ਨੇ ਜਿਹੜੇ ਸੜਕਾਂ ਤੇ ਘੁੰਮਦੇ ਆ, ਜਿਹਦੇ ਕਰਕੇ ਅੱਜ ਉਹ ਸਿਤਾਰਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਵੀ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਹੈ, ਉਹਦੇ ਸਾਂਭਣ ਦਾ ਜ਼ਿੰਮੇਵਾਰ ਕੌਣ ਹੈ? ਆਖਿਰਕਾਰ ਇਹ ਬੰਦਾ ਚਲਾ ਗਿਆ, ਹੁਣ ਇਹਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ ਜੀ?
ਬਿਲਕੁਲ।
ਅਗਲਾ ਤਾਂ ਜਾ ਰਿਹਾ, ਪੀਸਫੁਲੀ ਢੰਗ ਨਾਲ ਜਾ ਰਿਹਾ, ਨਾ ਉਹ ਕੋਈ ਰੈਸ਼ ਡਰਾਈਵਿੰਗ ਕਰ ਰਿਹਾ, ਨਾ ਕੋਈ ਹੁੱਲੜਬਾਜ਼ੀ ਕਰ ਰਿਹਾ। ਉਹ ਜਸਟ ਇੱਕ ਤਰ੍ਹਾਂ ਹੀ ਪੀਸਫੁਲੀ ਡਰਾਈਵਿੰਗ ਦੇ ਮੋਡ ਦੇ ਵਿੱਚ ਚੱਲ ਰਿਹਾ, ਕਿਉਂਕਿ ਅੱਜ ਨਹੀਂ ਚੱਲ ਰਿਹਾ, ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ। ਪਰ ਉਹਦਾ ਮੈਂ ਸਮਝਦਾ ਵੀ ਕਸੂਰ ਕੀ ਹੈ ਬੰਦੇ ਦਾ? ਉਹ ਬੱਚੇ ਵਿਚਾਰੇ ਛੋਟੇ ਛੋਟੇ ਜਿਹੇ ਉਡੀਕਦੇ ਹੋਣੇ ਵੀ ਫਾਦਰ ਆਏ ਨਹੀਂ।
ਬਿਨ ਆਈ ਮੌਤ ਤੇ ਉੱਪਰ ਚਲਾ ਗਿਆ।
ਬਾਪ ਸਾਡਾ ਆਇਆ ਨਹੀਂ।
ਸਰ, ਇਹ ਚੀਜ਼ ਆਪਾਂ ਸਿਰਫ ਜਵੰਦੇ ਦੀ ਗੱਲ ਨਹੀਂ ਕਰ ਸਕਦੇ, ਇਦਾਂ ਦੇ ਕਈ ਰੋਡ ਐਕਸੀਡੈਂਟ ਜਿਹੜੇ ਆਏ ਦਿਨ ਹਰ ਸ਼ਹਿਰ, ਹਰ ਗਲੀ ਨੁੱਕੜ ਤੇ ਹੁੰਦੇ ਨੇ, ਔਰ because of ਪਸ਼ੂਆਂ ਦੀ ਆਬਾਦੀ ਦੇ ਕਾਰਨ ਜਿਹੜੇ ਪਸ਼ੂ ਝੁੰਡ ਬਣਾ ਕੇ ਬਾਹਰ ਖੜੇ ਹੁੰਦੇ ਨੇ। ਅਕਸਰ ਦੇਖਦੇ ਹਾਂ ਕਿਸੇ ਦਾ ਸਿਰ ਫਟ ਜਾਂਦਾ ਹੈ, ਕਿਸੇ ਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ, ਕਈ ਹੋਰ ਪ੍ਰੋਬਲਮਸ ਆ ਜਾਂਦੀ ਲੋਕਾਂ ਨੂੰ। ਇਹ ਸੱਚ 'ਚ ਬਹੁਤ ਗਲਤ ਗੱਲ ਹੈ, ਲੋਕਾਂ ਨੂੰ ਬਚ ਕੇ ਚੱਲਣਾ ਪੈਂਦਾ ਰੋਡ ਤੇ।
ਨਹੀਂ, ਹੁਣ ਉਹ ਲੀਡਰ, ਮੈਂ ਪੁੱਛਣਾ ਚਾਹੁੰਦਾ ਵੀ ਹੁਣ ਉਹ ਲੀਡਰ ਕਿੱਥੇ ਨੇ? ਜਦੋਂ ਤਾਂ ਕਿਸੇ ਗਊ ਤੇ ਤਸ਼ੱਦਦ ਹੁੰਦੀ ਹੈ, ਗਊ ਮਾਤਾ ਕਿਹਾ ਜਾਂਦਾ ਹੈ, ਉਦੋਂ ਤਾਂ ਉਹ ਲੀਡਰ ਆ ਜਾਂਦੇ ਨੇ।
ਬਿਲਕੁਲ।
ਠੀਕ ਹੈ, ਉਦੋਂ ਵੱਡੀਆਂ ਵੱਡੀਆਂ ਸਪੀਚਾਂ ਵੀ ਹੋ ਜਾਂਦੀਆਂ ਜਾਂ ਕ੍ਰੈਡਿਟ ਵਾਰ ਹੋ ਜਾਂਦਾ ਵੀ ਮੈਂ ਗਊਆਂ ਦਾ ਰਾਖਾ ਜਾਂ ਮੈਂ ਗਊਆਂ ਦੀ ਰਾਖੀ ਕਰਦਾ। ਪਰ ਆਹ ਜਿਹੜਾ ਜਵਾਨ ਪੁੱਤ ਮਰ ਗਿਆ ਕਿਸੇ ਦਾ, ਇਹਦੇ ਤੇ ਕੋਈ ਵੀ ਨਹੀਂ ਬੋਲਿਆ ਵੀ ਜਿਹੜੇ ਉੱਥੇ ਜਾਨਵਰ ਘੁੰਮ ਰਹੇ ਸੀ ਅਵਾਰਾ, ਉਹ ਆਖਿਰ ਘੁੰਮ ਰਹੇ ਨੇ ਤੇ ਉਹਨਾਂ ਨੂੰ ਸਾਂਭੂਗਾ ਕੌਣ? ਕਰੋੜਾਂ ਰੁਪਇਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਟੈਕਸ ਜਾਂਦਾ ਹੈ, ਕਾਰਪੋਰੇਸ਼ਨ ਦਾ ਬਿੱਲ ਆ ਜੇ ਉਹਦੇ 'ਚ ਟੈਕਸ ਜਾਂਦਾ ਹੈ, ਬਿਜਲੀ ਬੋਰਡ ਦਾ ਬਿੱਲ ਆ ਜਾਵੇ ਉਹਦੇ 'ਚ ਟੈਕਸ ਜਾਂਦਾ ਹੈ। ਮਤਲਬ ਗਾਵਾਂ ਦਾ ਅਸੀਂ ਟੈਕਸ ਵੀ ਦਿੰਨੇ ਆ, ਪਰ ਫਿਰ ਵੀ ਰਿਜ਼ਲਟ ਜ਼ੀਰੋ ਆ ਰਿਹਾ।
ਜੇ ਇਹੋ ਜਿਹੇ ਜਵਾਨ ਪੁੱਤ ਮਰ ਰਹੇ ਨੇ। ਬਿਲਕੁਲ।
ਜੇ ਆਪਾਂ ਖਾਸ ਕਰਕੇ ਮੈਡਮ ਅੱਜ ਲੁਧਿਆਣੇ ਬੈਠੇ ਆ, ਲੁਧਿਆਣੇ ਤੁਸੀਂ ਡੀਐਮਸੀ ਹਸਪੀਟਲ ਪਾਰ ਕਰ ਜਾਓ, ਅੱਗੇ ਤੁਹਾਨੂੰ ਕਾਫੀ ਜਾਨਵਰ ਸੜਕਾਂ ਤੇ ਨਜ਼ਰ ਆਣਗੇ, ਕਿਉਂਕਿ ਡੈਰੀ ਕੰਪਲੈਕਸ ਅੱਗੇ।
ਜੀ।
ਇੱਧਰੋਂ ਤੁਸੀਂ ਤਾਜਪੁਰ ਰੋਡ ਚੱਲ ਜਾਓ, ਤਾਜਪੁਰ ਰੋਡ ਅੱਗੇ ਗਏ, ਡੈਰੀ ਕੰਪਲੈਕਸ ਆ, ਤੁਹਾਨੂੰ ਉੱਥੇ ਜਾਨਵਰ, ਜਦੋਂ ਤੱਕ ਤਾਂ ਗਾਂ ਦੁੱਧ ਦਿੰਦੀ ਹੈ ਉਹਨੂੰ ਸੰਭਾਲ ਕੇ ਰੱਖਣਗੇ, ਪਰ ਜਦੋਂ ਦੁੱਧ ਦੇਣਾ ਬੰਦ ਤੇ ਉਹਨੂੰ ਸੜਕ ਤੇ ਛੱਡ ਦਿੰਦੇ ਨੇ। ਸੜਕ ਤੇ ਛੱਡਣਗੇ, ਫਿਰ ਉਹ ਦੁਰਘਟਨਾਵਾਂ ਜਿਹੜੀਆਂ ਉਹ ਵਧਣਗੀਆਂ, ਘਟਣਗੀਆਂ ਨਹੀਂ। ਪਰ ਇਹਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਵੀ ਮੈਂ ਵੀ ਜ਼ਿੰਮੇਵਾਰ ਹਾਂ ਇਹਦੇ 'ਚ, ਤੁਸੀਂ ਵੀ ਜ਼ਿੰਮੇਵਾਰ ਹੋ ਤੇ ਸਮਾਜ ਵੀ ਜ਼ਿੰਮੇਵਾਰ।
ਬਿਲਕੁਲ, ਹਰ ਇਨਸਾਨ ਜ਼ਿੰਮੇਵਾਰ ਹੈ ਜਿਹੜਾ ਕਾਊ
ਕਿਉਂਕਿ ਸਵੇਰੇ ਕਈ ਪਰਿਵਾਰ ਇਹੋ ਜਿਹੇ ਨੇ, ਸਵੇਰੇ ਪਹਿਲੀ ਰੋਟੀ ਜਿਹੜੀ ਨਾ ਉਹ ਗਊ ਮਾਤਾ ਨੂੰ ਦਿੱਤੀ ਜਾਂਦੀ ਹੈ। ਅਗਲਾ ਘਰੋਂ ਨਿਕਲਦਾ ਹੈ ਤੇ ਅਗਰ ਉਹ ਰਸਤੇ ਕਿਤੇ ਗਊ ਮਾਤਾ ਜਾਂਦੀ ਹੈ ਤੇ ਆਪਾਂ ਰੋਟੀ ਅਗਲੀ ਦੇ ਮੂੰਹ 'ਚ ਪਾ ਦਿੰਦੇ ਹਾਂ। ਉਹਦੇ 'ਚ ਸਾਡੀ ਵੀ ਗਲਤੀ ਹੈ। ਜੇ ਉਹ ਰੋਟੀਆਂ ਜੇ ਉਹਨਾਂ ਨੂੰ ਮੂੰਹ ਦੇ ਵਿੱਚ ਨਾ ਪੈਣ ਤੇ ਉਹ ਜਾਨਵਰ ਘੁੰਮਣ ਨਾ।
ਜੀ।
ਠੀਕ ਹੈ ਨਾ, ਜੇ ਆਪਾਂ ਉਹਨਾਂ ਨੂੰ ਖਾਣ ਨੂੰ ਦੇਵਾਂਗੇ ਤਾਂ ਉਹ ਡੇਲੀ ਘੁੰਮਣਗੇ, ਉਹ ਵੀ ਪਤਾ ਵੀ ਖਾਣ ਨੂੰ ਮਿਲ ਜਾਣਾ ਆਪਾਂ ਨੂੰ। ਪਰ ਇਹ ਆਸਥਾ ਨਾਲ ਜੁੜੀ ਹੋਈ ਗੱਲ ਹੈ, ਪਰ ਜੇ ਆਸਥਾ ਨਾਲ ਜੁੜੀ ਹੋਈ ਗੱਲ ਆ, ਉਹਦੇ ਨਾਲ ਨਾਲ ਸਰਕਾਰਾਂ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ। ਇਹ ਜਿਹੜੇ ਲੀਡਰ, ਜਿਹੜੇ ਰਕਸ਼ਕ ਦਲ ਬਣੇ ਹੋਏ ਨੇ, ਜਦੋਂ ਇਦਾਂ ਦਾ ਕੋਈ ਮਾਹੌਲ ਆਉਂਦਾ ਤੇ ਇਕੱਠੇ ਹੋ ਜਾਂਦੇ ਨੇ, 10-10, 20-20 ਜਾਣੇ ਜਾ ਕੇ ਰੇਡਾਂ ਮਾਰਦੇ ਨੇ, ਲੋਕਾਂ ਨੂੰ ਫੜਦੇ ਨੇ।
ਵੀ ਗਊਆਂ ਕੱਟੀਆਂ ਜਾ ਰਹੀਆਂ।
ਗਊਆਂ ਦੀ ਤਸਕਰੀ ਹੁੰਦੀ, ਉਦੋਂ ਸਾਰੇ ਬੋਲਦੇ ਨੇ।
ਜਦੋਂ ਉਹ ਚੀਜ਼ ਲਈ ਤੁਸੀਂ ਇਕੱਠੇ ਹੋ ਜਾਂਦੇ ਹੋ, ਉਹ ਚੀਜ਼ ਲਈ ਤੁਸੀਂ ਗਊ ਮਾਤਾ ਦੇ ਲਈ ਆਪਣੀ ਜਾਨ ਦੇਣ ਲਈ ਜਾਂ ਜਾਨ ਲੈਣ ਲਈ ਇਕੱਠੇ ਹੋ ਜਾਂਦੇ ਹੋ, ਪਰ ਆਹ ਚੀਜ਼ ਲਈ ਕਿਉਂ ਨਹੀਂ ਆਵਾਜ਼ ਉਠਾਉਂਦੇ ਤੁਸੀਂ, ਜਿਹੜੀ ਸੜਕ ਤੇ ਦੁਰਘਟਨਾਵਾਂ ਹੋ ਰਹੀਆਂ?
ਬਿਲਕੁਲ ਸਰ, ਇਹ ਬੜਾ ਵੱਡਾ ਸਵਾਲ ਬਣਦਾ ਹੈ, ਚਾਹੇ ਕੋਈ ਵੀ ਐਮਐਲਏ ਹੈ, ਕੋਈ ਵੀ ਕਾਉਂਸਲਰ ਹੈ, ਕੋਈ ਵੀ ਸ਼ਿਵ ਸੈਨਿਕ ਹੈ, ਇਹ ਸਵਾਲ ਸਾਰਿਆਂ ਦੇ ਵਾਸਤੇ ਬਣਦਾ ਹੈ ਕਿ ਆਖਰ ਇੰਨਾ ਸਾਰਾ ਕਾਊ ਟੈਕਸ ਦੇਣ ਦੇ ਬਾਅਦ ਵੀ ਲੋਕ ਮਰ ਰਹੇ ਨੇ, ਜਵਾਨ ਪੁੱਤ ਮਰ ਰਹੇ ਨੇ। ਰਾਜਵੀਰ ਜਵੰਦਾ ਦੀ ਗੱਲ ਕਰੀਏ, ਉਹ ਫੇਮਸ ਪਰਸਨੈਲਿਟੀ ਸੀ, ਇਸ ਲਈ ਇਹਦਾ ਮੁੱਦਾ ਚੱਕਿਆ ਗਿਆ। ਇਹ ਜਿਹੇ ਲੋਕ ਕਈ ਮਰਦੇ ਹੋਣਗੇ ਰੋਜ਼, ਜਿਨ੍ਹਾਂ ਦੀਆਂ ਕਈ ਮਾਵਾਂ ਦੇ ਪੁੱਤ ਜਾਂਦੇ ਹੋਣਗੇ, ਕਈਆਂ ਦੇ ਘਰ ਬੇਘਰ ਹੁੰਦੇ ਹੋਣਗੇ, ਤੇ ਉਹਨਾਂ ਦਾ ਕੌਣ ਜ਼ਿੰਮੇਦਾਰ ਹੈ? ਕੌਣ ਸਵਾਲ ਚੱਕੇਗਾ ਉਹਨਾਂ ਲਈ?
ਮੈਂ ਇਹੀ ਗੱਲ ਤੁਹਾਡੇ ਨਾਲ ਕੀਤੀ ਹੈ ਵੀ ਜਦੋਂ ਤਾਂ ਸਮਾਜ ਤਾਂ ਇੱਕ ਤਰ੍ਹਾਂ ਦਾ ਜਦੋਂ ਐਗਜ਼ਾਮਪਲ ਸੈੱਟ ਕਰਨੀ ਹੁੰਦੀ ਹੈ, ਉਦੋਂ ਤਾਂ ਖੜ ਜਾਂਦਾ ਵੀ ਅਸੀਂ ਗਊਆਂ ਦੇ ਰਕਸ਼ਕ ਆ, ਤੇ ਪਰ ਹੁਣ ਵੀ ਤਾਂ ਖੜਨ ਦੀ ਲੋੜ ਹੈ ਨਾ। ਸੜਕਾਂ ਜਾਨਵਰ ਘੁੰਮ ਰਹੇ ਨੇ, ਦੁਰਘਟਨਾਵਾਂ ਹੋ ਰਹੀਆਂ, ਉਹਦੇ ਤੇ ਕੋਈ ਨਹੀਂ ਬੋਲਦਾ। ਸੜਕਾਂ ਜਗ੍ਹਾ ਜਗ੍ਹਾ ਟੁੱਟੀਆਂ ਹੋਈਆਂ, ਉਹਦੇ ਤੇ ਕੋਈ ਨਹੀਂ ਬੋਲਦਾ। ਠੀਕ ਹੈ, ਇਨਫਰਾਸਟ੍ਰਕਚਰ ਤੁਹਾਡਾ ਡਾਊਨ ਹੋ ਰਿਹਾ, ਉਹਦੇ ਤੇ ਕੋਈ ਨਹੀਂ ਬੋਲਦਾ। ਸਿਰਫ ਬੋਲਣਾ ਉੱਥੇ ਹੈ ਵੀ ਜਿੱਥੇ ਚੰਦ ਸਮਾਜ ਦੇ ਲੋਕ ਤੁਹਾਡੀ ਵਾਹ-ਵਾਹੀ ਕਰਨ, ਚੰਦ ਸਮਾਜ ਦੇ ਲੋਕ ਤੁਹਾਡੀ ਪਿੱਠ ਤੇ ਆ ਕੇ ਥਾਪੀ ਮਾਰਨ ਵੀ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ ਧਰਮ ਲਈ। ਪਰ ਸਮਾਜ ਦੇ ਵਿੱਚ ਜਿੱਥੇ ਅਸੀਂ ਵਿਚਰਨਾ ਹੈ, ਤੁਸੀਂ ਵੀ ਵਿਚਰਨਾ, ਮੈਂ ਵੀ ਵਿਚਰਨਾ, ਸਾਡੇ ਬੱਚਿਆਂ ਨੇ ਵੀ ਵਿਚਰਨਾ, ਸਾਡੇ ਮਾਪੇ ਨੇ ਵੀ ਵਿਚਰਨਾ। ਜਦ ਅਸੀਂ ਇਨਫਰਾਸਟ੍ਰਕਚਰ ਦੇ ਲਈ ਆਪਣੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਲਈ ਅਸੀਂ ਬੋਲ ਨਹੀਂ ਸਕਦੇ, ਉਹਨਾਂ ਲਈ ਅਸੀਂ ਪ੍ਰਸ਼ਾਸਨ ਨੂੰ ਅੱਖਾਂ ਨਹੀਂ ਦਿਖਾ ਸਕਦੇ, ਸਰਕਾਰ ਦੇ ਕੰਨ ਨਹੀਂ ਖੋਲ ਸਕਦੇ, ਤਾਂ ਮੈਂ ਸਮਝਦਾ ਫਿਰ ਲਾਹਨਤ ਹੈ ਇਹੋ ਜਿਹੇ ਲੀਡਰਾਂ ਤੇ, ਜਿਹੜੇ ਜੇ ਮੌਕੇ ਤੇ ਜਾ ਕੇ ਲੀਡਰੀਆਂ ਕਰ ਆਉਂਦੇ ਨੇ, ਮੁੜ ਕੇ ਦੁਬਾਰਾ ਫਿਰ ਸਾਇਲੈਂਟ ਹੋ ਜਾਂਦੇ ਨੇ। ਇਹ ਵੀ ਚੀਜ਼ ਦੇਖਣੀ ਚਾਹੀਦੀ ਹੈ।
ਭਾਰਤੀ ਜੀ, ਇੱਕ ਚੀਜ਼ ਦੇਖਣ ਵਾਲੀ ਬਣਦੀ ਹੈ, ਲੋਕ ਕਹਿੰਦੇ ਭਾਰਤ ਦੀ ਆਬਾਦੀ ਕਈ ਕਰੋੜ ਹੈ। ਭਾਰਤ ਛੱਡੋ ਕੱਲੇ, ਅਗਰ ਪੰਜਾਬ ਦੀ ਵੀ ਗੱਲ ਕਰ ਲਈਏ ਅਸੀਂ, ਤੇ ਕੱਲੇ ਕੱਲੇ ਬੰਦੇ ਦੇ ਕਿੰਨੇ ਫਾਲੋਅਰਸ ਨੇ। ਅਗਰ ਸਾਰੇ ਰਲ ਕੇ ਇਕਜੁੱਟ ਹੋ ਜਾਣ ਤੇ ਮੈਨੂੰ ਨਹੀਂ ਲੱਗਦਾ ਇਹ ਜਿਹੜੇ ਸਾਰੇ ਕਾਉਂਸਲਰ ਨੇ, ਅਗਰ ਉਹਨਾਂ ਦੇ ਦਰਵਾਜ਼ੇ ਤੋੜ ਦੋ, ਉਹਨਾਂ ਦੇ ਐਮਐਲਏ ਦੇ ਸਿਰ ਖਾ ਜਾਓ, ਉਹ ਆਪਣੇ ਦਫ਼ਤਰਾਂ 'ਚ ਵੜਨ ਤੋਂ ਗੁਰੇਜ਼ ਕਰਨਗੇ ਵੀ ਲੋਕ ਸਵਾਲ ਕਰ ਰਹੇ ਨੇ, ਉਹਨਾਂ ਤੇ ਪਟੀਸ਼ਨਾਂ ਪਾਓ, ਸਵਾਲ ਖੜੇ ਕਰੋ, ਤੇ ਕਿੱਦਾਂ ਨਹੀਂ ਮੇਰੇ ਹਿਸਾਬ ਨਾਲ ਇਹਦਾ ਰਿਜ਼ਲਟ ਨਿਕਲਦਾ।
ਮੈਡਮ, ਲੋਕ ਨਾ, ਇਹ ਸਥਿਤੀ ਜੋ ਉਦੋਂ ਆਉਂਦੀ ਹੈ ਜਦੋਂ ਲੋਕ ਅੱਕ ਜਾਂਦੇ ਨੇ, ਜਦੋਂ ਕੋਈ ਰਸਤਾ ਨਹੀਂ ਲੱਭਦਾ ਲੋਕਾਂ ਨੂੰ। ਹੁਣ ਆਪਾਂ ਐਗਜ਼ਾਮਪਲ ਜੇ ਆਪਾਂ ਲਈਏ ਤਾਂ ਨੇਪਾਲ ਦੇ ਵਿੱਚ ਜੈਨਜ਼ੀ ਜਨਰੇਸ਼ਨ ਨੇ ਕੀ ਕੀਤਾ, ਆਪਾਂ ਭਲੀ ਭਾਂਤੀ ਦੇਖਿਆ। ਮਤਲਬ ਲੀਡਰਾਂ ਦੇ ਘਰੇ ਵੜ ਵੜ ਕੇ ਉਹਨਾਂ ਨੇ ਲੀਡਰ ਕੁੱਟੇ ਨੇ, ਲੀਡਰਾਂ ਦੇ ਘਰੇ ਵੜ ਵੜ ਕੇ ਉਹਨਾਂ ਨੇ ਲੀਡਰਾਂ ਦੇ ਸਿਰ ਪਾੜੇ ਆ ਔਰ ਲੀਡਰਾਂ ਦੇ ਘਰਾਂ ਦੇ ਵਿੱਚ ਅੱਗ ਲਗਾ ਦਿੱਤੀ ਗਈ। ਲੀਡਰ ਉੱਥੋਂ ਰਾਤੋਂ ਰਾਤ ਨੇਪਾਲ ਛੱਡ ਕੇ ਦੂਜੇ ਦੇਸ਼ਾਂ ਵਿੱਚ ਵੜਨ ਲਈ ਤਿਆਰ ਹੋ ਗਏ। ਪਰ ਜਦੋਂ ਖੁਦਾ ਤੇ ਅੱਤ ਦਾ ਵੈਰ ਹੁੰਦਾ ਨਾ, ਉਦੋਂ ਫਿਰ ਇਹ ਪਰਿਸਥਿਤੀਆਂ ਬਣਦੀਆਂ। ਪਰ ਮੈਂ ਸਮਝਦਾ ਵੀ ਹਿੰਦੁਸਤਾਨ ਆਪਣੇ ਲੋਕ ਪੀਸਫੁਲ ਲੋਕ ਨੇ, ਆਰਾਮਦਾਇਕ ਲੋਕ ਨੇ, ਦੰਗਾ ਨਾ ਕਰਨ ਵਾਲੇ ਜ਼ਿਆਦਾ ਲੋਕ ਨੇ, ਧਰਮ ਨੂੰ ਮੰਨਣ ਵਾਲੇ ਲੋਕ ਨੇ। ਪਰ ਇਹ ਚੀਜ਼ਾਂ ਅਸੀਂ ਕਹਿੰਦੇ ਵੀ ਦੂਰ ਰਵੇ ਸਾਡੇ ਦੇਸ਼ ਤੋਂ ਵੀ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਤਾਂ ਦੇਸ਼ ਨੂੰ ਢਾਹ ਲੱਗਦੀ ਹੈ, ਇਨਫਰਾਸਟ੍ਰਕਚਰ ਨੂੰ ਢਾਹ ਲੱਗਦੀ ਹੈ ਔਰ ਕਿਤੇ ਇੰਟਰਨੈਸ਼ਨਲ ਲੈਵਲ ਤੇ ਸਥਿਤੀਆਂ ਵੀ ਗੰਭੀਰ ਹੋ ਜਾਂਦੀਆਂ, ਨੰਬਰ ਵੀ ਡਾਊਨ ਹੋ ਜਾਂਦੇ ਵੀ ਆਹ ਦੇਸ਼ ਤਾਂ ਦੰਗਾ ਫਸਾਦ ਹੀ ਚਾਹੁੰਦਾ ਹੈ। ਜਿਵੇਂ ਸਾਡਾ ਪੜੋਸੀ ਮੁਲਕ ਹੈ, ਚਾਹੇ ਉਹ ਜੋ ਮਰਜ਼ੀ ਕਰ ਲਵੇ, ਪਰ ਉਹਦੀ ਇੱਕ ਤਰ੍ਹਾਂ ਦਾ ਟੈਗ ਲੱਗ ਗਿਆ ਵੀ ਇਹ ਉਹ ਆਤੰਕਵਾਦ ਪਨਪਾਉਂਦਾ ਜਾਂ ਆਤੰਕਵਾਦ ਤਿਆਰ ਕਰਦਾ, ਜੋ ਵੀ ਸਿਸਟਮ ਹੈ, ਇੱਕ ਤਰ੍ਹਾਂ ਦੀ ਉਹ ਤੋਹਮਤ ਲੱਗੀ ਹੋਈ ਹੈ। ਤੇ ਫਿਰ ਆਪਾਂ ਇਹ ਚਾਹੁੰਦੇ ਹਾਂ ਵੀ ਹਿੰਦੁਸਤਾਨ ਦੇ ਵਿੱਚ ਇਹੋ ਜਿਹੀ ਪਰਿਸਥਿਤੀ ਨਾ ਬਣੇ। ਜੇ ਅਗਰ ਲੀਡਰ ਚੱਜ ਦੇ ਹੋਣ, ਸਰਕਾਰਾਂ ਚੱਜ ਦੀਆਂ ਹੋਣ, ਤਾਂ ਅੱਖਾਂ ਖੋਲ੍ਹਣ ਆਪਣੀਆਂ, ਉਹ ਵੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਸਾਨੂੰ, ਉਹ ਤਾਂ ਦਿੱਤੀਆਂ ਜਾਣ। ਜੇ ਅਸੀਂ ਤੁਹਾਨੂੰ ਵੋਟਾਂ ਦਿੰਦੇ ਹਾਂ, ਵੋਟ ਦੇਣ ਲਈ ਤੁਹਾਨੂੰ ਲਾਈਨਾਂ 'ਚ ਲੱਗਦੇ ਹਾਂ, ਤੁਹਾਡੇ ਭਾਸ਼ਣ ਤੱਕ ਸੁਣਦੇ ਹਾਂ ਜਿਹੜੇ ਅਸੀਂ ਨਹੀਂ ਸੁਣਨਾ ਚਾਹੁੰਦੇ ਪਰ ਫਿਰ ਵੀ ਸੁਣਦੇ ਹਾਂ। ਤੁਹਾਨੂੰ ਵੋਟਾਂ ਵੀ ਦਿੰਦੇ ਹਾਂ, ਤੁਹਾਨੂੰ ਕੁਰਸੀਆਂ ਤੇ ਵੀ ਬਿਠਾਉਂਦੇ ਹਾਂ, ਤੁਹਾਨੂੰ ਗੱਡੀਆਂ ਵੱਡੀਆਂ ਵੱਡੀਆਂ, ਤੁਹਾਨੂੰ ਸਿਕਿਉਰਟੀਆਂ ਵੀ ਦਵਾਉਂਦੇ ਹੋ, ਸਾਡੇ ਕਰਕੇ ਮਿਲਦੀਆਂ ਨਾ ਜਾਂ ਤੁਹਾਡੇ ਕਰਕੇ ਮਿਲਦੀਆਂ, ਜਿਹੜੇ ਵੋਟਰ ਦੇਖ ਰਹੇ ਉਹਨਾਂ ਕਰਕੇ ਮਿਲਦੀਆਂ ਜਿਹੜੇ ਵੋਟ ਪਾਉਂਦੇ ਨੇ। ਪਰ ਜੇ ਅਸੀਂ ਵੋਟ ਅਗਲੇ ਨੂੰ ਆਪਣਾ ਹੱਕ ਸਮਝਦੇ ਹਾਂ, ਤੁਹਾਨੂੰ ਵੋਟ ਪਾ ਦਿੱਤੀ, ਫਿਰ ਸਾਡੇ ਵੀ ਹੱਕ ਨੇ। ਸਾਡੇ ਹੱਕ ਕਿਉਂ ਮਾਰੇ ਜਾ ਰਹੇ ਹੋ?
ਅੱਜ ਤੁਸੀਂ ਦੇਖਿਆ ਹੋਣਾ ਹੈ ਰਾਜਵੀਰ ਜਵੰਦਾ ਦਾ ਜਦੋਂ ਸੰਸਕਾਰ ਹੋਇਆ ਹੈ, ਲੱਖਾਂ ਦੀ ਗਿਣਤੀ 'ਚ ਲੋਕ ਉੱਥੇ ਪਹੁੰਚੇ ਨੇ, RIP Jawanda, ਕੋਈ ਰੋ ਰਿਹਾ, ਕੋਈ ਕੁਛ। ਪਰ ਸਵਾਲ ਇੱਥੇ ਖੜਾ ਹੁੰਦਾ ਨਾ ਕਿ ਜੋ ਲੋਕ ਅੱਜ ਹਮਦਰਦੀ ਦਿਖਾ ਰਹੇ ਨੇ, ਉਹ ਕੱਲ ਨੂੰ ਇਸ ਚੀਜ਼ ਬਾਰੇ ਇੱਕ ਸਟੈਪ ਫਾਰਵਰਡ ਹੋਣ, ਅੱਗੇ ਵਧਣ, ਪਟੀਸ਼ਨਾਂ ਦਾਇਰ ਕਰਨ, ਕੰਪਲੇਂਟਸ ਕਰਨ, ਤਾਂ ਜੋ ਇਹ ਸਾਰੇ ਸਿਆਸੀ ਲੋਕਾਂ ਨੂੰ ਸਵਾਲਾਂ ਦੇ ਜਵਾਬ ਦੇਣੇ ਪੈਣ, ਉਹ ਮਜਬੂਰ ਹੋ ਜਾਣ।
ਪਰ ਉਹੀ ਗੱਲ ਹੈ ਨਾ, ਇਹ ਕਹਾਵਤ ਜਿਹੜੀ ਹੈ ਵੀ ਬਿੱਲੀ ਦੇ ਗਲ ਦੇ ਵਿੱਚ ਘੰਟੀ ਬੰਨੇ ਠੀਕ ਹੈ ਨਾ?
ਬੰਨੇਗਾ ਕੌਣ? ਜੀ।
ਹੁਣ ਬੰਦਾ ਮਿਹਨਤ ਕਰੇ ਕੌਣ? ਅਗਲਾ ਕਹਿੰਦਾ ਜੀ ਆਹ ਮੂਹਰੇ ਲੱਗ ਜਾਵੇ, ਅਸੀਂ ਤਾਂ ਮਗਰ ਖੜ ਜਾਂਗੇ। ਪਰ ਜਦੋਂ ਤੱਕ ਤੁਸੀਂ ਘਰੋਂ ਨਿਕਲ ਕੇ ਮੂਹਰੇ ਨਹੀਂ ਨਾ ਲੱਗਣਾ, ਉਦੋਂ ਤੱਕ ਕਿਸੇ ਵੀ ਚੀਜ਼ ਦਾ ਹੱਲ ਨਹੀਂ ਨਿਕਲਣਾ। ਇਹ ਚੀਜ਼ਾਂ ਜ਼ਰੂਰੀ ਨੇ।
ਸਰ, ਇਹ ਚੀਜ਼ ਲੇਕਿਨ ਇੱਕ ਕੁਐਸਚਨ ਮਾਰਕ ਬਣਦੀ ਹੈ, ਰਾਜਵੀਰ ਜਵੰਦਾ ਦੀ ਥਾਂ ਤੇ ਸਾਡੇ ਪਰਿਵਾਰ ਦਾ ਵੀ ਕੋਈ ਹੋ ਸਕਦਾ, ਤੁਹਾਡੇ ਪਰਿਵਾਰ ਦਾ ਵੀ ਕੋਈ ਹੋ ਸਕਦਾ। ਸਵਾਲ ਤਾਂ ਸਾਰਿਆਂ ਲਈ ਕਿਸੇ ਤੇ ਵੀ ਹਾਦਸਾ ਹੋ ਸਕਦਾ।
ਕਿਸੇ ਤੇ ਵੀ ਆ ਸਕਦਾ ਮਾੜਾ
ਇੱਕ ਗਾਂ ਨੂੰ ਅਸੀਂ ਟੈਗਲਾਈਨ ਦੇਤੀ, ਇੱਕ ਮਾਤਾ ਹੈ ਜੀ, ਗਊ ਮਾਤਾ ਹੈ ਜੀ। ਪਰ ਦੇਖਿਆ ਜਾਵੇ ਦੋ ਸਾਂਢਾਂ ਦੀ ਅਗਰ ਲੜਾਈ ਹੋ ਰਹੀ ਹੈ ਰੋਡ ਦੇ ਉੱਤੇ, ਉਸ ਤੋਂ ਬਚਣ ਦੇ ਲਈ ਕੋਈ ਗੱਡੀ ਸਾਹਮਣੇ ਆ ਕੇ ਖੜਦੀ ਹੈ, ਜਿਹਦੇ ਵਿੱਚ ਰਾਜਵੀਰ ਜਵੰਦਾ ਜਾ ਕੇ ਜਿਹਦੀ ਟੱਕਰ ਹੁੰਦੀ ਹੈ ਤੇ ਥਾਂ ਤੇ ਹੀ ਉਹਦਾ ਜਿਹੜਾ ਬ੍ਰੇਨ ਹੁੰਦਾ ਹੈ 100% ਡੈੱਡ ਹੋ ਜਾਂਦਾ। ਤੇ ਇਹਦੇ ਵਿੱਚ ਉਹਦਾ ਵਿਚਾਰੇ ਦਾ ਕੀ ਕਸੂਰ ਹੈ? ਇਹ ਅਵਾਰਾ ਪਸ਼ੂ ਜਿਹੜੇ ਨੇ, ਇਹਨਾਂ ਨੂੰ ਸਾਂਭਣ ਸੰਭਾਲ ਦੀ ਜ਼ਿੰਮੇਵਾਰੀ 100% ਜਿਹੜੀ ਹੈ ਸਿਆਸਤ ਦੀ ਬਣਦੀ ਹੈ, ਸਿਆਸਤਦਾਨਾਂ ਦੀ ਬਣਦੀ ਹੈ, ਇਹ ਪ੍ਰਸ਼ਾਸਨ ਦੀ ਬਣਦੀ ਹੈ।
ਨਹੀਂ, ਇਹ ਤਾਂ ਮੈਂ ਕਹਿ ਹੀ ਰਿਹਾ ਵੀ ਇਹ ਚੀਜ਼ਾਂ ਤੋਂ ਸਰਕਾਰ ਨੂੰ ਭੱਜਣਾ ਨਹੀਂ ਚਾਹੀਦਾ, ਸਰਕਾਰ ਨੂੰ ਅੱਖਾਂ ਬੰਦ ਨਹੀਂ ਕਰਨੀਆਂ ਚਾਹੀਦੀਆਂ।
ਕੀ ਲੱਗਦਾ ਤੁਹਾਡੇ ਮੁਤਾਬਿਕ?
ਮੈਂ ਇਹੀ ਚਾਹ ਰਿਹਾ ਵੀ ਸਰਕਾਰ ਦੇ ਨਾਲ ਨਾਲ ਐਡੇ ਐਡੇ ਵੱਡੇ ਜਿਹੜੇ ਗਊ ਰਕਸ਼ਕ ਦਲ ਬਣੇ, ਮੈਂ ਤਾਂ ਕਰਕੇ ਗਊ ਰਕਸ਼ਕ ਦਲ ਦਾ ਨਾਂ ਐਡ ਜ਼ਰੂਰ ਕਰ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਵੀ ਕਿਸੇ ਗਊ ਮਾਤਾ ਤੇ ਤਸ਼ੱਦਦ ਹੁੰਦੀ ਹੈ ਜਾਂ ਕਿਸੇ ਤੇ ਵੀ ਇਦਾਂ ਦੇ ਜਾਨਵਰ ਤੇ ਤਸ਼ੱਦਦ ਹੁੰਦੀ ਹੈ, ਤੇ ਸਭ ਤੋਂ ਪਹਿਲਾਂ ਗਊ ਰਕਸ਼ਕ ਦਲ ਵਾਲੇ ਆ ਕੇ ਮੂਹਰੇ ਖੜਦੇ ਨੇ।
ਸ਼ਿਵ ਸੈਨਿਕ ਬਹੁਤ ਬੋਲਦੇ ਹੋਏ ਨਜ਼ਰ ਆਉਂਦੇ ਨੇ।
ਚਾਹੇ ਉਹ ਤਾਂ ਇੰਨੇ ਕੁ ਜ਼ਿਆਦਾ ਮਤਲਬ ਉਹ ਹੋ ਜਾਂਦੇ ਨੇ ਵੀ ਅਗਰੈਸਿਵ ਹੋ ਜਾਂਦੇ ਨੇ ਗਊ ਮਾਤਾ ਨੂੰ ਨਾਲ ਲੈ ਕੇ, ਉਹ ਕਿਸੇ ਨੂੰ ਜਾਨ ਤੱਕ ਲੈਣ ਤੱਕ ਆ ਜਾਂਦੇ ਨੇ ਵੀ ਇਹ ਬੰਦਾ ਗਲਤ ਕਰ ਰਿਹਾ, ਕਿਉਂਕਿ ਭਾਵਨਾਵਾਂ ਜੁੜੀਆਂ ਹੋਈਆਂ। ਪਰ ਜੇ ਭਾਵਨਾਵਾਂ ਜੁੜੀਆਂ ਹੋਈਆਂ ਤੇ ਇੱਕ ਇਨਸਾਨ ਦੀ ਮੌਤ ਵੀ ਹੋ ਜਾਂਦੀ ਹੈ। ਇਕੱਲੇ ਜਵੰਦੇ ਦੀ ਗੱਲ ਨਹੀਂ, ਹਜ਼ਾਰਾਂ ਲੋਕ, ਲੱਖਾਂ ਲੋਕ ਇਸ ਸਥਿਤੀ ਤੋਂ ਗੁਜ਼ਰੇ ਹੋਣੇ ਆ। ਉਹਨਾਂ ਦੇ ਲਈ ਵੀ ਗਊ ਰਕਸ਼ਕ ਦਲ ਨੂੰ ਅੱਗੇ ਆਉਣਾ ਚਾਹੀਦਾ। ਜਿਹੜੇ ਵੱਡੇ ਲੀਡਰ ਨੇ, ਇਕੱਲੇ ਸਿਕਿਉਰਟੀਆਂ ਲੈਣ ਤੱਕ ਨਾ ਸੀਮਤ ਰਹੋ, ਇਕੱਲੇ ਤੁਸੀਂ ਗਊ ਮਾਤਾ ਦੇ ਜਿਹੜੇ ਹੁਣ ਹਥਿਆਰੇ ਨੇ ਉਹਨਾਂ ਨੂੰ ਫੜਨ ਤੱਕ ਸੀਮਤ ਨਾ ਰਹੋ। ਸਾਨੂੰ ਜਿਹੜੇ ਸਮਾਜ ਨੂੰ ਜਿਹੜਾ ਨੁਕਸਾਨ ਹੋ ਰਿਹਾ, ਉਹਦੇ ਤੇ ਵੀ ਧਿਆਨ ਦੇਣ ਦੀ ਲੋੜ ਹੈ।
ਜਿਹੜੀਆਂ ਇਦਾਂ ਦੀਆਂ ਸੁਸਾਇਟੀਆਂ ਨੇ ਜਾਂ ਇਦਾਂ ਦੇ ਜਿਹੜੇ ਗਰੁੱਪ ਬਣੇ ਹੋਏ ਨੇ, ਉਹਨਾਂ ਨੂੰ ਵੀ ਮੂਹਰੇ ਆਉਣਾ ਚਾਹੀਦਾ। ਉਹਨਾਂ ਨੂੰ ਸਰਕਾਰ ਦੇ ਨਾਲ ਬੈਠ ਕੇ ਟੇਬਲ ਤੇ ਗੱਲ ਕਰਨੀ ਚਾਹੀਦੀ ਹੈ, ਕੋਈ ਰਸਤਾ ਕੱਢਣਾ ਚਾਹੀਦਾ। ਕੱਲੀਆਂ ਗਊਸ਼ਾਲਾ ਹੀ ਰਸਤਾ ਨਹੀਂ ਹੈਗੀਆਂ, ਕਿਉਂਕਿ ਗਊਸ਼ਾਲਾ ਦੀ ਵੀ ਕੋਈ ਸੀਮਤ ਹੁੰਦੀ ਹੈ। ਕਿਸੇ 'ਚ 300 ਡੰਗਰ ਨੇ, ਕਿਸੇ 'ਚ 500 ਡੰਗਰ ਨੇ, ਕਿਸੇ 800 ਡੰਗਰ ਨੇ, ਪਰ ਜਦੋਂ ਉਹ ਜਿਹੜੀ ਸੰਖਿਆ ਵੱਧ ਜਾਂਦੀ ਹੈ ਤੇ ਉਹ ਵੀ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਨੇ, ਕਿਉਂਕਿ ਜਗ੍ਹਾ ਤਾਂ ਸੀਮਿਤ ਹੈ ਨਾ। ਹੁਣ ਗਊਸ਼ਾਲਾ ਵਾਲੇ ਕੋਲ ਜਗ੍ਹਾ ਨਹੀਂ ਹੁੰਦੀ ਤਾਂ ਉਹ ਵੀ ਕੀ ਕਰੇ? ਉਹ ਫਿਰ ਡੰਗਰ ਤਾਂ ਬਾਹਰ ਹੀ ਜਾਏਗਾ ਨਾ। ਡੈਰੀਆਂ ਵਾਲੇ ਜਦੋਂ ਤੱਕ ਡੰਗਰ ਦੁੱਧ ਦੇ ਰਿਹਾ, ਉਦੋਂ ਤੱਕ ਤਾਂ ਉਹਨਾਂ ਨੇ ਉਹਨੂੰ ਬੰਨ੍ਹ ਕੇ ਰੱਖਣਾ, ਸੰਗਲ ਪਾ ਕੇ ਰੱਖਣਾ। ਜਦੋਂ ਨਹੀਂ ਦਿੱਤਾ ਤੇ ਉਹ ਤੁਹਾਨੂੰ ਸੜਕ ਤੇ ਮਿਲੇਗਾ। ਉਹ ਫਿਰ ਸੜਕ ਤੇ ਰਹੇਗਾ ਤੇ ਫਿਰ ਉਹ ਰੋਟੀ ਖਾਣ ਲਈ, ਕੁਝ ਅੰਨ ਖਾਣ ਲਈ ਜਾਂ ਕੁਝ ਵੀ ਖਾਣ ਲਈ, ਆਪਣੇ ਪੇਟ ਦੀ ਜਿਹੜੀ ਹੈ ਭੁੱਖ ਮਿਟਾਉਣ ਲਈ ਉਹ ਕਿਤੇ ਨਾ ਕਿਤੇ ਤਾਂ ਮੂੰਹ ਮਾਰੇਗਾ ਹੀ, ਫਿਰ ਉਹ ਸੜਕ ਤੇ ਆਏਗਾ। ਤੇ ਇਸ ਕਰਕੇ ਵੱਡੇ ਟੇਬਲ ਟਾਕ ਚਾਹੀਦੀ ਹੈ। ਬਹੁਤ ਗੰਭੀਰ ਮੁੱਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਨਸਾਨਾਂ ਨਾਲੋਂ ਵੱਧ ਸੜਕ ਤੇ ਕਿਤੇ ਜਾਨਵਰ ਜੇ ਕਿਤੇ ਨਜ਼ਰ ਆਉਣ ਲੱਗ ਜਾਣ ਤਾਂ ਤੁਸੀਂ ਦੇਖ ਸਕਦੇ ਹੋ ਵੀ ਨਜ਼ਾਰਾ ਕਿੱਦਾਂ ਦਾ ਹੋਵੇਗਾ। ਸੋ ਪ੍ਰਸ਼ਾਸਨ ਨੂੰ ਕਿ ਚਾਹੀਦਾ ਵੀ ਇਹਦੇ ਤੇ ਕੋਈ ਗੰਭੀਰਤਾ ਦੇ ਨਾਲ ਕੋਈ ਕਮੇਟੀ ਬਣਾਈ ਜਾਵੇ ਜਾਂ ਗੰਭੀਰਤਾ ਦੇ ਨਾਲ ਕੋਈ ਕਾਨੂੰਨ ਐਸਾ ਬਣਾਇਆ ਜਾਵੇ ਵੀ ਜਿਹਦੇ ਨਾਲ ਇਹ ਚੀਜ਼ਾਂ ਤੋਂ ਨੱਥ ਪਾਈ ਜਾਵੇ, ਜਾਂ ਕੋਈ ਐਸਾ ਸਿਸਟਮ ਤਿਆਰ ਕੀਤਾ ਜਾਵੇ ਵੀ ਜਿਹੜੇ ਜਾਨਵਰ ਸੜਕਾਂ ਤੇ ਘੁੰਮਦੇ ਨੇ, ਉਹਨਾਂ ਦੀ ਰੈਣ ਬਸੇਰੇ ਲਈ ਜਾਂ ਉਹਨਾਂ ਲਈ ਕਿਤੇ ਜਗ੍ਹਾ ਐਸੀ ਤਿਆਰ ਕੀਤੀ ਜਾਵੇ ਵੀ ਉੱਥੇ ਸਰਕਾਰ ਵੱਲੋਂ ਕੋਈ ਕੋਟਾ ਫਿੱਟ ਹੋਵੇ। ਉੱਦਾਂ ਵੀ ਕਰੋੜਾਂ ਰੁਪਏ ਦਿੰਦੇ ਹੀ ਨੇ ਲੋਕ। 3100 ਰੁਪਏ ਮੈਂ ਔਰਤਾਂ ਨੂੰ ਦੇ ਰਿਹਾ ਜੀ, 2100 ਰੁਪਏ ਹਰ ਔਰਤ ਦੇ ਖਾਤੇ ਜਾ ਰਿਹਾ ਜੀ, ਬਜ਼ੁਰਗਾਂ ਨੂੰ ਪੈਨਸ਼ਨ ਆ ਰਹੀ ਹੈ ਜੀ, ਆਹ ਆਟਾ ਦਾਲ ਦੀ ਸਕੀਮ ਆ ਰਹੀ। ਜਿਹੜੀਆਂ ਇਹ ਸਕੀਮਾਂ 'ਚ ਇੱਕ ਸਕੀਮ ਇਹ ਵੀ ਐਡ ਕਰ ਲਓ ਵੀ ਭਾਈ ਜਿਹਦੇ ਕੋਲ ਨਹੀਂ ਪਾਲਿਆ ਜਾਂਦਾ ਡੰਗਰ, ਉਹ ਸਾਨੂੰ ਦੇ ਦਿਓ, ਸਰਕਾਰ ਸਾਂਭ ਲੇਗੀ ਉਹਨੂੰ। ਜੇ ਇੰਨਾ ਕੁ ਤੁਸੀਂ ਕਰ ਸਕਦੇ ਹੋ ਸਮਾਜ ਲਈ ਤਾਂ ਇਹ ਸਾਂਭਣੇ ਕੋਈ ਵੱਡੀ ਗੱਲ ਨਹੀਂ ਹੈ, ਅਗਰ ਸਰਕਾਰ ਚਾਹਵੇ ਤਾਂ, ਜੇ ਨੀਤ ਹੋਵੇ ਤਾਂ।
ਕੀ ਲੱਗਦਾ ਜਿਵੇਂ ਕਿ ਰਾਜਵੀਰ ਦੇ ਪਿੰਡ ਦਾ ਨਾਂ ਤੱਕ ਕਿਸੇ ਨੂੰ ਪਤਾ ਨਹੀਂ ਸੀਗਾ ਪਹਿਲੇ, ਤੇ ਅੱਜ ਉਹ ਪਿੰਡ ਦਾ ਨਾਂ ਵੀ ਚਮਕਾ ਗਿਆ। ਲੋਕ ਕਹਿੰਦੇ ਆ ਵੀ ਬਹੁਤ ਵਧੀਆ ਇਨਸਾਨ ਸੀ, ਪਰ ਮਰਨ ਤੋਂ ਬਾਅਦ ਹੀ ਕਿਉਂ, ਜਿੰਦੇ ਜੀ ਕਿਉਂ ਨਹੀਂ ਕੋਈ ਕਹਿੰਦਾ? ਇਹ ਵੀ ਇੱਕ ਨਾਲ ਦੀ ਨਾਲ ਇੱਕ ਪਹਿਲੂ ਇਹ ਵੀ ਸਾਹਮਣੇ ਆਂਦਾ ਹੈ। ਇਹ ਕੀ ਮੰਨਦੇ ਹੋ ਇਸ ਬਾਰੇ ਕਿ ਚੰਗਾ ਬਣਨ ਦੇ ਲਈ ਮਰਨਾ ਪੈਂਦਾ ਹੈ?
ਇਹ ਤਾਂ ਦਸਤੂਰ ਹੈ ਜੀ ਦੁਨੀਆ ਦਾ। ਜਦੋਂ ਬੰਦਾ ਜਿੰਦਾ ਜਾਗਦਾ ਹੁੰਦਾ ਉਦੋਂ ਨਮਸਤੇ ਸਤਿ ਸ੍ਰੀ ਅਕਾਲ ਹੁੰਦੀ ਹੈ, ਤੇ ਜਦੋਂ ਬੰਦਾ ਮਰ ਜਾਂਦਾ ਉਹਨੂੰ ਲੋਕ ਜੱਫੀਆਂ ਪਾਉਂਦੇ ਮਰੇ ਪਏ ਨੂੰ ਵੀ। ਇਹ ਦਸਤੂਰ ਹੈ ਜ਼ਿੰਦਗੀ ਦਾ। ਪਰ ਉਹ ਅੱਛੀ ਰੂਹ ਸੀ, ਹਸਮੁਖ ਚਿਹਰਾ ਸੀ ਉਹ। ਕਦੀ ਉਸ ਬੰਦੇ ਨੂੰ ਅਸੀਂ ਨੈਗੇਟਿਵਿਟੀ 'ਚ ਨਹੀਂ ਦੇਖਿਆ ਵੀ ਕਿਸੇ ਨੂੰ ਟਰੋਲ ਕੀਤਾ ਹੋਵੇ ਜਾਂ ਕਿਸੇ ਦੇ ਖਿਲਾਫ ਬੋਲਿਆ ਹੋਵੇ। ਹਰ ਗੱਲ ਨੂੰ ਉਹ ਖਿੜੇ ਮੱਥੇ ਲੈਂਦਾ ਸੀ ਤੇ ਬਹੁਤ ਅੱਛਾ ਇਨਸਾਨ ਸੀ ਇੱਕ। ਸਾਨੂੰ ਤਾਂ ਆਪ ਦੁੱਖ ਹੈ ਵੀ ਉਹ ਜਿਹੜਾ ਇਨਸਾਨ ਹੈ ਦੁਨੀਆ ਤੋਂ ਬਹੁਤ ਛੇਤੀ ਚਲਾ ਗਿਆ, ਹਾਲਾਂਕਿ ਉਮਰ ਨਹੀਂ ਸੀ ਉਹਦੀ ਜਾਣ ਦੀ। ਔਰ ਬੱਚਿਆਂ ਦਾ ਕੀ ਬਣੇਗਾ, ਬਹੁਤ ਛੋਟੇ ਛੋਟੇ ਉਹਨਾਂ ਦੇ ਬੱਚੇ ਨੇ। ਪਰ ਹੁਣ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ, ਇਹੀ ਕਹਿ ਸਕਦੇ ਇਸ ਦਾ ਅੰਤ ਦੇ ਵਿੱਚ। ਪਰ ਫਿਰ ਵੀ ਜੋ ਹੋਇਆ ਮਾੜਾ ਹੋਇਆ, ਇੱਦਾਂ ਦੀਆਂ ਨਹੀਂ ਹੋਣੀਆਂ ਚਾਹੀਦੀਆਂ ਇਨਸੀਡੈਂਟ ਜਿਹੜੇ ਆ। ਕਹਿ ਸਕਦੇ ਆ ਵੀ ਜਿਹੜੀ ਇਹ ਮੌਤ ਦਾ ਟਾਈਮ ਨਹੀਂ ਸੀ, ਉਹ ਮੌਤ ਜ਼ਿਆਦਾ ਤਾਕਤਵਰ ਮੌਤ ਜ਼ਿਆਦਾ ਤਾਕਤਵਰ ਨਿਕਲੀ, ਇਸੇ ਕਰਕੇ ਜਵੰਦਾ ਜਿਹੜਾ ਮੌਤ ਤੋਂ ਹਾਰ ਗਿਆ।
ਜਵਾਨ ਮੌਤ ਹੋਵੇ ਤੇ ਜ਼ਿਆਦਾ ਦੁੱਖ ਲੱਗਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਸਰ, ਇਸ ਮੁੱਦੇ ਤੇ ਗੱਲਬਾਤ ਕਰਨ ਲਈ। I think ਜ਼ਰੂਰੀ ਸੀ ਸ਼ਾਇਦ ਇਹ ਗੱਲਬਾਤ। ਰਾਜਵੀਰ ਜਵੰਦਾ, ਜਿਨੇ ਕਿ ਬਹੁਤ ਬਿਹਤਰੀਨ ਗੀਤ ਜਿਹੜੀ ਸਾਡੀ ਪੰਜਾਬੀ ਇੰਡਸਟਰੀ ਨੂੰ ਦਿੱਤੇ ਹੈ, ਮਿੱਟੀ ਨਾ ਫਰੋਲ ਜੋਗੀਆ ਵਰਗੇ ਬੜੇ ਗਾਣੇ ਜਿਹੜੇ ਹੈ ਇੰਡਸਟਰੀ ਨੂੰ ਦਿੱਤੇ ਹੈ, ਲੋਕਾਂ ਦਾ ਐਂਟਰਟੇਨ ਕੀਤਾ ਹੈ, ਅਖਾੜੇ ਲਾਏ ਨੇ, ਪਰ ਉਹ ਕਿਤੇ ਨਾ ਕਿਤੇ ਜ਼ਿੰਦਗੀ ਦੀ ਜੰਗ ਹਾਰ ਗਿਆ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਾਜਿਬ ਰੀਜ਼ਨ ਹੈ ਉਹਦੇ ਜਾਣ ਦਾ? ਅਗਰ ਹੈ ਤੇ ਕੀ ਕੁਝ ਕਰਨਾ ਚਾਹੀਦਾ ਹੈ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ।